ਇਹਦੀ ਖਾਸ ਗੱਲ ਇਹ ਹੈ ਵੀ ਬਾਈ ਹੋਰਾਂ ਨੇ ਘਰੇ ਬਣਾਈ ਹੈ, ਵੀ ਮਤਲਬ ਜਿਵੇਂ ਕਿਸੇ ਦੁਕਾਨਦਾਰ ਤੋਂ ਜਾਂ ਜਿਵੇਂ ਅੱਜ ਕੱਲ੍ਹ ਬਾਹਨ ਦਾ ਕੰਮ ਕਰਦੇ ਉਹਨਾਂ ਤੋਂ ਨਹੀਂ ਬਣਾਈ।
ਹਾਂਜੀ ਹਾਂਜੀ, ਨਾ ਨਾ, ਸਗੋਂ ਜਿਹੜੇ ਬਣਾਉਣ ਵਾਲੇ ਆਏ ਕਹਿੰਦੇ ਯਾਰ ਵੀ ਤੁਸੀਂ ਇਹਨੂੰ ਕਿਵੇਂ ਮਿੰਤੀ, ਮੈਂ ਕਿਹਾ ਵੀ ਬਾਈ ਇਹ ਤਾਂ ਉਹਨਾਂ ਨੇ ਡਾਂਗਾਂ ਨਾਲ ਮਿਣ ਕੇ ਹੀ ਬਣਾਇਆ।
ਵੀ ਇੱਧਰ ਘਰ ਵੀ ਬਣਿਆ ਹੋਇਆ ਤੇ ਫਿਰ ਸੌਨੇ ਇੱਧਰ ਹੀ, ਰੈਸਟ ਇੱਧਰ ਹੀ।
ਹਾਂਜੀ ਹਾਂਜੀ। ਨਹੀਂ ਜੀ, ਮੈਨੂੰ ਉੱਧਰ ਨੀਂਦ ਹੀ ਨਹੀਂ ਆਉਂਦੀ, ਮੈਨੂੰ ਤਾਂ ਇੱਥੇ ਹੀ ਆਉਂਦੀ ਨੀਂਦ।
ਦੋਸਤੋ, ਜਿਵੇਂ ਆਪਾਂ ਤੁਹਾਨੂੰ ਵੱਖੋ ਵੱਖਰੀਆਂ ਚੀਜ਼ਾਂ ਦਿਖਾਉਣੇ ਆ, ਜਿਹੜੀ ਅੱਜ ਵਾਲੀ ਆ ਝੌਂਪੜੀ ਦਿਖਾਉਣੀ ਹੈ ਨਾ, ਬਾਂਸ ਦੀ ਬਣੀ ਹੋਈ ਆ, ਪਰ ਇਹਦੀ ਖਾਸ ਗੱਲ ਇਹ ਹੈ ਵੀ ਬਾਈ ਹੋਰਾਂ ਨੇ ਘਰੇ ਬਣਾਈ ਆ, ਵੀ ਮਤਲਬ ਜਿਵੇਂ ਕਿਸੇ ਦੁਕਾਨਦਾਰ ਤੋਂ ਜਾਂ ਜਿਵੇਂ ਅੱਜ ਕੱਲ੍ਹ ਬਾਹਨ ਦਾ ਕੰਮ ਕਰਦੇ ਉਹਨਾਂ ਤੋਂ ਨਹੀਂ ਬਣਾਈ।
ਹਾਂਜੀ ਹਾਂਜੀ, ਨਾ ਨਾ,
ਵੀ ਬਾਈ ਇਹ ਸਾਰਾ ਫਿਰ ਸਿਸਟਮ ਆਪ ਹੀ ਤਿਆਰ ਕੀਤਾ?
ਇਹ ਬਾਈ ਜੀ ਸਾਰਾ ਸਿਸਟਮ ਅਸੀਂ ਆਪ ਤਿਆਰ ਕੀਤਾ ਹੈ। ਉਧਰੋਂ ਲੋਕਡਾਊਨ ਹੋ ਗਿਆ ਤੇ ਇਹ ਨਾਂ ਇਹਦਾ ਸੰਜੇ ਕੁਮਾਰ ਹੈ ਤੇ ਪੰਜ ਸਾਲ ਹੋ ਗਏ ਸਾਡੇ ਨਾਲ ਪਰਿਵਾਰ ਵਾਂਗੂ ਇਹ ਰਿਹਾ ਤੇ ਅਸੀਂ ਆਖਿਆ ਵੀ ਸਾਡੇ ਫਾਦਰ ਸਾਹਿਬ ਨੂੰ ਆਦਤ ਹੈ ਪੱਖਾ ਨਹੀਂ ਲਾਉਂਦੇ ਗੇ, ਵੀ ਬਿਨ੍ਹਾਂ ਪੱਖੇ ਤੋਂ ਪੈਂਦੇ ਨੇ, ਤੇ ਉਹ ਥੋੜੀ ਗੋਡਿਆਂ ਦੀ ਦਿੱਕਤ ਕਰਕੇ ਤੇ ਇੱਥੇ ਅਸੀਂ ਸਾਰੇ ਜਣੇ ਖੜੇ ਤੇ ਡੈਡੀ ਕਹਿੰਦਾ ਯਾਰ ਵੀ ਆਪਾਂ ਕੋਈ ਢਾਰਾ ਜਿਹਾ ਪਾਈਏ ਵੀ ਮੈਨੂੰ ਮੰਜਾ ਨਾ ਘੜੀਸਣਾ ਪਿਆ ਕਰੇ ਰਾਤ ਨੂੰ, ਵੀ ਕਿਉਂ ਪੱਖਾ ਤਾਂ ਲਾਉਂਦੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹ ਫਿਰ ਇਹ ਇਹ ਵੀ ਕਹਿਣ ਲੱਗਾ, ਮੈਂ ਕਿਹਾ ਡੈਡੀ ਆਪਾਂ ਝੌਂਪੜੀ ਬਣ ਬਣਾ ਲੈਂਦੇ ਹਾਂ। ਤੇ ਇਹ ਸੰਜੇ ਕਹਿਣ ਲੱਗਾ ਵੀ ਆਪਾਂ ਨਾ ਰਲ ਮਿਲ ਕੇ ਸਾਰੇ ਬਣਾ ਦਾਂਗੇ, ਆਪਾਂ ਬਾਂਸ ਲਿਆਈਏ।
ਠੀਕ ਹੈ,
ਉਧਰੋਂ ਹੋ ਗਿਆ ਲੋਕਡਾਊਨ, ਵੀ ਹੁਣ ਬਾਂਸ ਕਿੱਥੋਂ ਲਿਆਈਏ। ਬਾਂਸ ਫਿਰ ਮੇਰੇ ਕੋਲ ਨਾ ਮਰੂਤੀ ਸੀਗੀ ਤੇ ਮੈਂ ਕਰਕੇ ਗੱਲ ਤੇ ਅਸੀਂ ਰਾਤ ਨੂੰ ਬਾਂਸ ਬਾਂਸ ਲੈ ਆਏ ਵਾਹਵਾ ਮਰੂਤੀ ਤੇ ਲੱਦ ਕੇ, ਕਿਉਂ ਰਿਕਸ਼ੇ ਰੁਕਸ਼ੇ ਤਾਂ ਆਉਂਦੇ ਨਹੀਂ ਸੀ। ਬਸ ਬਈ ਇਹ ਫਿਰ ਉਹ ਲੋਕਡਾਊਨ 'ਚ ਸਾਰਾ ਹੌਲੀ ਹੌਲੀ।
ਠੀਕ ਹੈ ਜੀ। ਵੀ ਲੋਕਡਾਊਨ ਦਾ ਕਮਾਲ ਆ ਮਤਲਬ ਜਿਹੜਾ ਇਹ ਅੰਦਰੋਂ।
ਹਾਂਜੀ ਹਾਂਜੀ, ਇਹ ਬਜ਼ੁਰਗਾਂ ਨੇ ਆਪ ਤੇ ਇਹ ਸੰਜੇ ਨੇ ਤੇ ਅਸੀਂ ਸਾਰਿਆਂ ਨੇ ਰਲ ਕੇ ਕਿਸੇ ਨੇ ਕੀ ਡਿਜ਼ਾਈਨ ਬਣਾਤਾ, ਕਿਸੇ ਨੇ ਕੀ ਡਿਜ਼ਾਈਨ ਬਣਾਤਾ।
ਠੀਕ ਹੈ ਜੀ, ਜੀ ਤੇ ਦਿਖਾਈਏ ਅੰਦਰੋਂ ਵੀ।
ਤੇ
ਹਾਂਜੀ ਬਾਈ
ਹਾਂਜੀ ਬਾਈ ਜੀ, ਇਹ ਹੁਣ ਇਹਦੇ 'ਚ ਜਿਵੇਂ ਅਸੀਂ ਸਾਰਾ ਵੀ ਸਾਨੂੰ ਐਂ ਸੀ ਵੀ ਕੋਈ ਆਵੇ ਤੇ ਵੀ ਸਾਨੂੰ ਕੁਰਸੀ ਵੀ ਨਾ ਬਾਹਰੋਂ ਚੱਕਣੀ ਪਵੇ, ਤੇ ਇਸ ਕਰਕੇ ਅਸੀਂ ਵਿੱਚ ਹੀ ਸੋ ਸੋਫਿਆਂ ਟਾਈਪ ਬਣਾਤਾ ਵਿੱਚ ਹੀ ਬਹਿਣ ਵਾਸਤੇ ਵੀ।
ਜੀ, ਠੀਕ ਹੈ ਜੀ। ਮਤਲਬ ਮੈਂ ਨਾ ਪਿੱਛੇ ਜੇ ਗੋਆ ਘੁੰਮਣ ਗਿਆ ਸੀਗਾ, ਉੱਥੇ ਸਮੁੰਦਰ ਦੇ ਨਾ ਕੰਢੇ ਤੇ ਇਹ ਚੀਜ਼ਾਂ ਬਣੀਆਂ ਹੁੰਦੀਆਂ ਨੇ, ਤੇ ਉਹ ਇਸੇ ਦੀ ਮਤਲਬ ਜੇ ਆਪਾਂ ਦੋ ਘੰਟੇ ਵੀ ਬੈਠਣਾ ਪੱਚੀ ਸੌ ਪੈਂਤੀ ਸੌ ਰੁਪਇਆ ਲੈ ਜਾਂਦੇ ਨੇ, ਪਰ ਉਹ ਚੀਜ਼ ਤੁਸੀਂ ਆਪਦੇ ਘਰੇ ਬਣਾਤੀ, ਨਾਲੇ ਬਾਪੂ ਦਾ ਸ਼ੌਂਕ ਪੂਰਾ ਹੋ ਗਿਆ।
ਹਾਂਜੀ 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 ਬਾਈ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਨਾਲੇ ਤਾਂ ਇਹ ਵੀ ਆਪਣੇ ਸੋਫੇ ਬਣ ਗਏ ਇੱਕ ਹਿਸਾਬ ਨਾਲ। ਅੱਜ ਕੱਲ੍ਹ ਸੋਫਾ ਲੈਣ ਜਾਈਏ ਲੱਖ ਡੂਢ ਲੱਖ ਤੋਂ, ਜੇ ਐਡਾ ਲੈਣ ਜਾਈਏ ਮੇਰੇ ਹਿਸਾਬ ਨਾਲ ਜ਼ਿਆਦਾ ਪੈਸੇ ਲੱਗ ਜਾਂਦੇ ਆ।
ਬਿਲਕੁਲ ਬਾਈ, ਬਿਲਕੁਲ
ਤੇ ਉਹ ਫਿਰ ਪੈਣ ਵਾਸਤੇ ਪਹਿਲੋਂ ਮੰਜੀਆਂ ਦਾ ਸੀ, ਫਿਰ ਅਸੀਂ ਉਹ ਮੰਜੀਆਂ ਵਾਲਾ ਵੀ ਟੈਂਟਾਂ ਨਿਬੇੜਤਾ। ਇਹਦੇ 'ਚ ਹੁਣ ਇਹ ਹੈ ਵੀ ਥੱਲੇ ਇਹਦੇ ਤੁਹਾਨੂੰ ਵਿਖਾ ਦਿੰਨੇ ਆ, ਇਹਦੇ ਥੱਲੇ ਨਾ ਬਾਈ ਜੀ ਜਿਵੇਂ ਕੋਈ ਪਲਾਈ ਪਲੂਈ ਨਹੀਂ ਲੱਗੀ ਹੋਈਗੀ।
ਜੀ। ਆ ਠੀਕ ਹੈ ਜੀ।
ਇਹ ਜਿਵੇਂ ਆਪਾਂ ਮੰਜੀ ਦੀਆਂ ਨਹੀਂ ਕੱਸ ਦਿੰਦੇ, ਇਹ ਮੰਜੀ ਟਾਈਪ ਹੀ ਹੈ, ਬਾਂਸ ਬਾਂਸ ਨਾਲ ਹੀ ਉਣਿਆ ਹੋਇਆ।
ਹਾਂਜੀ, ਇਹ ਵੀ ਬਾਈ ਘਰੇ ਹੀ ਬਣਾਇਆ ਫਿਰ?
ਹਾਂਜੀ ਹਾਂਜੀ, ਇਹ ਵੀ ਘਰੇ ਬਣਾਇਆ। ਇਹਦੀ ਤੁਹਾਨੂੰ ਗੱਲ ਦੱਸਾਂ, ਇਹ ਨਾ ਮੈਂ ਤਾਂ ਚਲਾ ਗਿਆ ਡਿਊਟੀ ਤੇ, ਤੇ ਇਹ ਡੈਡੀ ਤੇ ਸਾਡੇ ਆਪਣੇ ਸੰਜੇ ਨੇ ਕੀ ਕੀਤਾ, ਬਾਹਰ ਬਣਾ ਲਿਆ ਬਾਈ। ਬਾਹਰ ਬਣਾ ਲਿਆ, ਉਹ ਬਣਾ ਐਡਾ ਵੱਡਾ ਲਿਆ ਵੀ ਇਹਨਾਂ ਨੇ ਤਾਂ ਬਣਾ ਲਿਆ, ਜਿਹੜੀ ਚੀਜ਼ ਖੁੱਲੀ ਬਣਾ ਲਓ। ਇਹਨਾਂ ਨੇ ਬਣਾ ਲਿਆ, ਮੁੜ ਕੇ ਅੰਦਰ ਵੜਿਆ ਨਾ, ਤੇ ਮੁੜ ਕੇ ਬਾਈ ਇਹ ਨਾ ਵੀ ਇਹਨੂੰ ਕੱਟ ਕੇ ਅਸੀਂ ਛੋਟਾ ਕਰਕੇ ਦੁਬਾਰਾ ਇਹਨੂੰ ਅੰਦਰ ਕੀਤਾ।
ਠੀਕ ਹੈ, ਸੈੱਟ ਕੀਤਾ।
ਹਾਂਜੀ ਹਾਂਜੀ, ਤੇ ਇਹ ਪੂਰਾ ਵਧੀਆ ਬਣਿਆ ਹੋਇਆ। ਉਹ ਸਗੋਂ ਜਿਹੜੇ ਬਣਾਉਣ ਵਾਲੇ ਆਏ ਕਹਿੰਦੇ ਯਾਰ ਵੀ ਤੁਸੀਂ ਇਹਨੂੰ ਕਿਵੇਂ ਮਿੰਤੀ, ਮੈਂ ਕਿਹਾ ਵੀ ਬਾਈ ਇਹ ਤਾਂ ਉਹਨਾਂ ਨੇ ਡਾਂਗਾਂ ਨਾਲ ਮਿਣ ਕੇ ਹੀ ਬਣਾਇਆ। ਤੇ ਉਹ ਇਹਨਾਂ ਨੇ ਇੰਚ ਤੋਂ ਵੀ ਥੋੜਾ ਜਿਹਾ ਫਰਕ ਸੀ, ਕਹਿੰਦਾ ਯਾਰ ਇੰਨਾ ਫਰਕ ਤਾਂ ਮਿਸਤਰੀ ਪਾ ਦਿੰਦੇ ਹੁੰਦੇ ਆ। ਤੇ ਇਹ ਸਾਰਾ ਦੇਸੀ ਢੰਗ ਨਾਲ, ਇਹ ਨਹੀਂ ਵੀ ਇੰਚੀ ਟੇਪ ਚੱਕੇ, ਸਭ ਆ ਜਿੰਨਾ ਬਣਿਆ ਹੋਇਆ ਬਸ ਇਹ ਡਾਂਗਾਂ ਨਾਲ ਹੀ ਮਿਣ ਮਿਣ ਕੇ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਪੂ ਜੀ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਫਿਰ ਬਾਪੂ ਜੀ ਦੀ ਸ਼ੌਂਕ ਵਾਲੀ ਚੀਜ਼ ਬਣੀ ਹੋਈ ਹੈਗੀ।
ਹਾਂਜੀ
ਤੇ ਬਾਪੂ ਜੀ ਕੀ ਕਹਿਣਾ ਚਾਹੋਗੇ ਤੁਸੀਂ? ਪਹਿਲਾਂ ਤਾਂ ਬਾਈ ਵਾਲੀ ਗੱਲ ਨਾ ਉਹ ਪੂਰੀ ਕਰਦੀ ਵੀ ਡਾਂਗਾਂ ਨਾਲ, ਤੁਸੀਂ ਪਹਿਲਾਂ ਵੀ ਮੈਨੂੰ ਦੱਸਿਆ ਸੀ ਵੀ ਡਾਂਗਾਂ ਨਾਲ ਮਿਣ ਕੇ ਬਣਾਇਆ ਗਿਆ।
ਹਾਂਜੀ ਹਾਂਜੀ ਹਾਂਜੀ। ਇਹ ਮਿਣਤੀ ਅਸੀਂ ਸਾਰੀ ਜੀ ਡਾਂਗਾਂ ਨਾਲ ਹੀ ਕੀਤੀ ਹੈ। ਆਹ ਸੋਟੀ ਦੀ ਮਤਲਬ ਨਿਸ਼ਾਨੀ ਲਾ ਲੈਣੀ, ਮਤਲਬ ਉਹਨੇ ਦੂਜੇ ਪਾਸੇ ਲਾ ਲੈਣੀ, ਉਹਨੇ ਚਾਰੇ ਪਾਸੇ, ਮਤਲਬ ਉਹਦੇ ਨਾਲ ਹੀ ਨਿਸ਼ਾਨੀਆਂ ਲਾ ਲਾ ਕੇ ਤੇ ਅਸੀਂ ਇੰਚੀ ਵੀ ਨਹੀਂ ਫਰਕ ਪੈਣ ਦਿੱਤਾ ਇਹਦੇ 'ਚ।
ਕਿਵੇਂ ਡਾਂਗਾਂ ਨਾਲ ਜੀ? ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਬਹੁਤ ਸੋਹਣਾ ਬਣ ਗਿਆ ਹੈ। ਹਾਂਜੀ
ਤੇ ਫਿਰ ਹੁਣ ਜਿਵੇਂ ਦੇਖੀਏ ਉਧਰ ਘਰ ਵੀ ਬਣਿਆ ਹੋਇਆ, ਤੇ ਫਿਰ ਸੌਨੇ ਇੱਧਰ ਹੀ, ਰੈਸਟ ਇੱਧਰ ਹੀ,
ਹਾਂਜੀ ਹਾਂਜੀ। ਨਹੀਂ ਜੀ, ਮੈਨੂੰ ਉੱਧਰ ਨੀਂਦ ਹੀ ਨਹੀਂ ਆਉਂਦੀ, ਮੈਨੂੰ ਤਾਂ ਇੱਥੇ ਹੀ ਆਉਂਦੀ ਨੀਂਦ।
ਮਤਲਬ ਪੁਰਾਣੇ ਤਰੀਕੇ ਵਾਲਾ ਪੁਰਾਤਨ ਉਹ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ,
ਮੈਂ ਤਾਂ ਜੀ ਇੱਥੇ ਹੀ ਮੈਨੂੰ ਵਧੀਆ ਲੱਗਦਾ।
ਠੀਕ ਹੈ ਜੀ। ਨਾਲੇ ਪੂਰਾ ਦਫ਼ਤਰ ਆ ਵੀ ਕੋਈ ਦੋਸਤ ਮਿੱਤਰ ਆਉਂਦਾ ਹਨਾ ਸ਼ੌਂਕ ਨਾਲ।
ਹਾਂਜੀ ਹਾਂਜੀ ਹਾਂਜੀ। ਕੋਈ ਆ ਕੋਈ ਯਾਰ ਬੇਲੀ ਦੋ ਚਾਰ ਆ ਜਾਣ, ਜੇ ਕੋਈ ਪੈਗ ਪੁੱਗ ਵੀ ਲਾਉਣਾ ਹੋਵੇ ਤਾਂ ਇੱਥੇ ਹੀ ਵਧੀਆ ਲੱਗਦਾ।
ਠੀਕ ਹੈ ਜੀ, ਸਾਰਾ ਮਾਹੌਲ ਵਧੀਆ ਬਣ ਜਾਂਦਾ ਜੀ ਇੱਥੇ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਵੀ ਚੀਜ਼ਾਂ ਆਪਾਂ ਦੇਖਦੇ ਆ। ਤੇ ਇੱਕ ਬਾਪੂ ਜਿਵੇਂ ਤੁਸੀਂ ਦੱਸਦੇ ਸੀ ਵੀ ਜਦੋਂ ਮਿਸਤਰੀ ਵੀ ਆਏ ਜਿਹੜੇ ਬਾਂਸ ਦਾ ਕੰਮ ਕਰਦੇ ਆ, ਵੀ ਉਹ ਵੀ ਕਹਿੰਦੇ ਇੱਥੋਂ ਸਿੱਖ ਕੇ ਜਾਣ ਨੂੰ ਮਿਲੂਗਾ ਸਾਨੂੰ, ਸਿਖਾ ਕੇ ਕੀ ਜਾਵਾਂਗੇ।
ਹਾਂਜੀ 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 ਹਾਂਜੀ। ਹਾਂ, ਉਹ ਵੀ ਉਹ ਵੀ ਹੈਰਾਨ ਹੋ ਗਏ ਵੀ ਇਹ ਕਿਹੜੇ ਕਾਰੀਗਰਾਂ ਨੇ। ਮੈਂ ਕਿਹਾ ਅਸੀਂ ਆਪ ਹੀ ਕਾਰੀਗਰ ਹਾਂ ਭਰਾਵਾ, ਅਸੀਂ ਤਾਂ ਟੰਬਿਆਂ ਟੁੰਬਿਆਂ ਨਾਲ ਹੀ ਮਿਣਤੀਆਂ ਮੁਣਤੀਆਂ ਕਰਕੇ ਬਣਾ ਲਿਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਵਧੀਆ ਉਹਨਾਂ ਨੇ ਕਿਹਾ ਵੀ ਇਹ ਤਾਂ ਕਮਾਲ ਕਰ ਦਿੱਤੀ, ਕਿੱਥੋਂ ਮਿਸਤਰੀ ਲਿਆ ਜਾਂ ਕਿਵੇਂ ਕਰਿਆ। ਮੈਂ ਕਿਹਾ ਅਸੀਂ ਆਪ ਹੀ ਸਾਰਾ ਕੁਝ ਕਰਿਆ ਬਈ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ। ਧੰਨਵਾਦ ਜੀ।